ਹੈਲੋ ਜੀ, ਮੇਰੇ ਰੱਬ ਵਰਗੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਅੱਜ ਸੋਚਿਆ ਵੀ ਬਣਾਉਂਦੀ ਹਾਂ ਮੈਂ ਇੱਕ ਵਲੌਗ ਬਜਟ ਵਾਸਤੇ। ਬਜਟ ਆ ਜਿਹੜਾ ਹੁਣ ਕ੍ਰਿਸਮਸ ਲੰਘ ਗਈ, ਨਵਾਂ ਸਾਲ ਲੰਘ ਗਿਆ, ਉਹਦੇ ਵਿੱਚ ਲੋਕ ਜਿਹੜੇ ਗੋਰੇ ਆ ਨਾ ਗੋਰੇ, ਇਹ ਤਾਂ ਬਹੁਤ ਪਹਿਲਾਂ ਤਾਂ ਇਹਨਾਂ ਨੂੰ ਪੂਰੇ ਸਾਲ ਵਾਸਤੇ ਇਹਨਾਂ ਨੇ ਪੈਸੇ ਦੀ ਸੇਵਿੰਗ ਕਰਨੀ ਆ। ਉੱਧਰੋਂ ਫਰਾਈਡੇ ਤੱਕ 4 ਦਿਨ ਕੰਮ ਕਰਕੇ ਫਰਾਈਡੇ ਨੂੰ ਉਹ ਲੁੱਕ ਫੋਰਵਰਡ ਕਰਦੇ ਆ, ਉਹ ਤਾਂ ਬਥੇਰੇ ਪੈਸੇ ਖਰਚ ਲੈਂਦੇ ਆ। ਪਰ ਆਪਣੇ ਲੋਕ ਏਸ਼ੀਅਨ ਫੇਰ ਵੀ ਹਜੇ ਥੋੜ੍ਹਾ ਬਹੁਤ ਸੋਚਦੇ ਆ ਬਈ ਹਾਂਜੀ ਅਸੀਂ ਵੀ ਇੰਨਾ ਕੁ ਕਰੀਏ, ਪਰ ਕਰਦੇ ਆ। ਇਹਨਾਂ ਨੂੰ ਹੁਣ ਜਿੰਨਾ ਮਰਜ਼ੀ ਬੱਚਿਆਂ ਨੂੰ ਕਹਿ ਦਿਓ ਤੁਸੀਂ ਸਾਡੇ ਵਾਸਤੇ ਰਹਿਣ ਦਿਓ, ਤੁਸੀਂ ਜਿਹੜੇ ਛੋਟੇ ਨਿਆਣੇ ਆ ਉਹਨਾਂ ਨੂੰ ਕਰ ਦਿਓ, ਅਸੀਂ ਕਰਨਾ ਨਹੀਂ ਤੁਹਾਡਾ, ਤੁਸੀਂ ਵੀ ਰਹਿਣ ਦਿਓ ਕਰਨ ਨੂੰ, ਪਰ ਨਹੀਂ, ਇਹ ਕਰਦੇ ਆ, ਇਹਨਾਂ ਦਾ ਸ਼ੌਂਕ ਆ, ਇਹ ਜਾਂਦੀ ਇੱਕ ਕਿਸਮ ਦਾ ਹੈ ਨਾ ਜਿਵੇਂ ਸ਼ਗਨ ਹੀ ਮਨਾਉਂਦੇ ਆ। ਤੇ ਜੇ ਅਸੀਂ ਗੱਲ ਕਰੀਏ ਅਸੀਂ ਆਪਣੇ ਬਜਟ ਵਾਸਤੇ, ਤੇ ਬਜਟ ਆ ਜਿਹੜਾ ਅਸੀਂ ਕਿਵੇਂ ਘਟਾ ਸਕਦੇ ਹਾਂ? ਘਟਾਉਣ ਵਾਲੇ ਬਹੁਤ ਸਾਡੇ ਕੋਲ ਸੋਰਸ ਹੈਗੇ ਆ, ਬਹੁਤ ਰਾਹ ਹੈਗੇ ਆ। ਜੇ ਅਸੀਂ ਇਹ ਆਪਦੇ ਮਨ ਵਿੱਚ ਬਣਾ ਲਈਏ ਵੀ ਅਸੀਂ ਆਪਣੇ ਬਜਟ ਦੇ ਵਿੱਚ ਰਹਿਣਾ ਤੇ ਬਸ ਇਹਨੂੰ ਅੱਗੇ ਪਿੱਛੇ ਅਸੀਂ ਨਹੀਂ ਜਾਣਾ ਗਾ, ਉਹਦੇ ਨਾਲ ਅਸੀਂ ਆਪਦਾ ਕੰਮ ਚਲਾਉਣਾ ਵਾ। ਜਿਵੇਂ ਹੁਣ ਕੱਪੜਿਆਂ ਦਾ ਹੀ ਲਾ ਲਓ, ਕੱਪੜੇ ਹੁਣ ਦੇਖ ਲਓ ਕਿੰਨੇ ਮਹਿੰਗੇ ਮਹਿੰਗੇ ਹੁੰਦੇ ਆ, ਤੇ ਵੀ ਉਹਦੇ ਵਿੱਚ ਤੁਹਾਡਾ ਕਿੰਨਾ ਓਹਲਾ ਹੁੰਦਾ ਵਾ। ਸਾਨੂੰ ਦੇਖ ਕੇ ਅਸੀਂ ਜਿੰਨੇ ਮਰਜ਼ੀ ਕਮਲੇ ਰਮਲੇ ਬਣ ਜਾਈਏ, ਸਾਨੂੰ ਫੇਰ ਵੀ ਉਹ ਟੀਕਾ ਜਿਹਾ ਲਾ ਹੀ ਜਾਂਦੇ ਆ। ਮੈਂ ਵੀ ਹੁਣ ਪਹਿਲਾਂ ਜਦੋਂ ਜਾਂਦੀ ਸੀ, ਮੈਂ ਸਟੋਰਾਂ 'ਤੇ ਜਾਣਾ, ਮੈਂ ਕਹਿਣਾ ਸਿਲਕ ਦਾ ਸੂਟ ਦਿਖਾ ਦਿਓ, ਵਧੀਆ ਕਢਾਈ ਵਾਲਾ ਵਧੀਆ ਦਿਖਾਓ ਬਸ, ਜਿੰਨਾ ਮਰਜ਼ੀ ਮਹਿੰਗਾ ਹੋਵੇ, ਜੇ ਮੈਨੂੰ ਚੰਗਾ ਲੱਗਿਆ ਬਸ ਵੀ ਅਸੀਂ ਲੈਣਾ। ਆਪਾਂ ਇੱਦਾਂ ਹੀ ਕਰਦੇ ਹਾਂ, ਸਾਰੇ ਕਰਦੇ ਆ ਇੱਦਾਂ, ਇਕੱਲੀ ਨਾਟ ਮੀ। ਤੇ ਫਿਰ ਜਦੋਂ ਅਸੀਂ ਉਹ ਸੂਟ ਲੈ ਲੈਂਦੇ ਹਾਂ, ਫਿਰ ਅਸੀਂ ਦੇਖਦੇ ਹਾਂ, ਇਹਦੇ 'ਤੇ ਤਾਂ ਮੈਂ ਇੰਨੇ ਪੈਸੇ ਲਾਏ ਸੀਗੇ, ਹੁਣ ਤਾਂ ਇਹ ਖਰਾਬ ਹੋ ਜਾਊਗਾ, ਹੁਣ ਤਾਂ ਮੈਂ ਹਜੇ ਪਾਉਣਾ ਨਹੀਂ ਗਾ। ਮੈਂ ਜਦੋਂ ਪਹਿਲਾਂ ਪਹਿਲਾਂ ਆਈ ਸੀ ਜਾਂ ਉਦੋਂ ਬਾਅਦ ਵੀ ਜਦੋਂ ਇੰਡੀਆ ਵਿੱਚ ਗਈ ਹਾਂ, ਆਲਵੇਜ਼ ਮੈਂ ਕਹਿਣਾ ਵੀ ਮੈਨੂੰ ਸਿਲਕ ਦਾ ਸੂਟ ਦਿਖਾਓ, ਵਧੀਆ ਸੂਟ ਦਿਖਾਓ। ਉਹ ਮੈਂ ਸਿਲਕ ਦੇ ਸੂਟ ਲੈ ਆਉਣੇ, ਉਹ ਫਿਰ ਦੇਖਣਾ ਵੀ ਉਹ ਜੀਅ ਨਾ ਕਰਨਾ ਵੀ ਇਹ ਪਾਵਾਂਗੇ, ਬੱਚੇ ਛੋਟੇ ਸੀਗੇ। ਤੇ ਉਦੋਂ ਤੱਕ ਉਹਨਾਂ ਦਾ ਫੈਸ਼ਨ ਵੀ ਬਦਲ ਜਾਂਦਾ ਤੇ ਨਾਲੇ ਉਹ ਤੁਹਾਡੇ ਉੱਦਾਂ ਟਾਈਟ ਹੀ ਹੋ ਜਾਂਦੇ ਆ। ਤੇ ਹੁਣ ਮੈਨੂੰ ਇੱਕ ਮੇਰੀ ਫਰੈਂਡ ਮਿਲੀ, ਉਹ ਮੈਨੂੰ ਕਹਿੰਦੀ, ਮੈਂ ਕਿਹਾ ਵੀ ਇਹ ਸੂਟ ਤੇਰੇ ਬੜੇ ਸੋਹਣੇ ਹੁੰਦੇ ਆ ਵੈਸੇ ਹੈ ਨਾ, ਮੈਂ ਇੱਦਾਂ ਤਾਂ ਨਹੀਂ ਪੁੱਛਿਆ ਵੀ ਕਿੰਨੇ ਪ੍ਰਾਈਸ ਦਾ। ਉਹ ਕਹਿੰਦੀ ਭੈਣ ਜੀ ਮੇਰੇ ਤਾਂ ਸੂਟ ਸਸਤੇ ਬਹੁਤ ਹੁੰਦੇ ਆ। ਮੈਂ ਕਿਹਾ ਉਹ ਕਿਵੇਂ? ਕਹਿੰਦੀ ਮੈਂ 1500 ਤੱਕ ਬਜਟ ਰੱਖਿਆ, ਵੱਧ ਤੋਂ ਵੱਧ 1000 ਤੱਕ ਵੀ ਹੁੰਦੇ ਆ। ਮੈਂ ਕਿਹਾ ਅੱਛਾ। ਕਹਿੰਦੀ ਮੈਂ ਇੱਦਾਂ ਸੂਟ ਲੈ ਲੈਂਦੀ ਹਾਂ ਪੂਰਾ ਆਮ ਪਾਉਣ ਵਾਸਤੇ, ਬਸ ਉਹਦੇ ਨਾਲ ਵਧੀਆ ਪਿਓਰ ਦਾ ਦੁਪੱਟਾ ਲੈਣਾ ਵਾ ਤੇ ਸਿਲਾਈ ਸਲੂਈ ਪਾ ਕੇ ਵੱਧ ਤੋਂ ਵੱਧ 1500 ਦਾ ਹੋਊਗਾ, ਨਹੀਂ 1000 ਦਾ। ਮੈਂ ਕਿਹਾ ਇਹ ਤਾਂ ਬੜਾ ਵਧੀਆ ਵਾ, ਮੈਨੂੰ ਵੀ ਐਂ ਆਵੇ ਵੀ ਮੈਂ ਵੀ ਛੇਤੀ ਛੇਤੀ ਜਾ ਕੇ ਇੰਡੀਆ ਵਿੱਚ ਇੰਨੇ ਕੁ ਸਸਤੇ ਕੱਪੜੇ ਖਰੀਦਾਂ, ਮੈਂ ਤਾਂ ਕਦੇ ਦੇਖਿਆ ਹੀ ਨਹੀਂ ਸੀਗਾ ਇਹੋ ਜਿਹੇ ਕੱਪੜਿਆਂ ਵੱਲ।
ਫਿਰ ਮੈਂ ਉੱਥੇ ਦੇਖਿਆ, ਮੈਂ ਕਿਹਾ ਸੇਵਿੰਗ ਬਹੁਤ ਸੋਹਣੀ ਹੁੰਦੀ ਹੈ ਜਦੋਂ ਅਸੀਂ ਮਹਿੰਗੇ ਸੂਟ ਲੈਂਦੇ ਹਾਂ। ਮਹਿੰਗੇ ਹੁਣ ਜੇ ਅਸੀਂ ਲੈਂਦੇ ਹਾਂ, ਵਧੀਆ ਟੇਲਰ ਕੋਲ ਜਾਂਦੇ ਹਾਂ, ਸਿਲਾਈ 'ਤੇ ਡਿਪੈਂਡ ਆ। ਇਹ ਨਹੀਂ ਡਿਪੈਂਡ ਵੀ ਤੁਸੀਂ ਸੂਟ ਕਿੰਨਾ ਵਧੀਆ ਲਿਆ, ਡਿਪੈਂਡ ਇਹ ਆ ਵੀ ਤੁਸੀਂ ਸਿਲਾਈ ਕਿਸ ਤਰ੍ਹਾਂ ਦੇ ਬੰਦੇ ਤੋਂ ਕਰਵਾਈ ਆ। ਹੁਣ ਮੈਂ ਹੁਣ ਕਿੰਨੀ ਵਾਰੀ ਆ ਪਲੇਨ ਲੈ ਕੇ 3D ਬਣਾ ਕੇ, ਹੈ ਨਾ, ਕਿਸੇ ਦਾ ਦੁਪੱਟਾ, ਕਿਸੇ ਦਾ ਕੁਛ ਲੈ ਕੇ ਉਹਦੇ ਨਾਲ ਜੁਐਲਰੀ ਥੋੜ੍ਹੀ ਜਿਹੀ ਹੈਵੀ ਲੈ ਲਈ, ਕੋਈ ਚੀਜ਼ ਲਾ ਲਓ, ਉਹਦੇ ਨਾਲ ਤੁਸੀਂ ਬਹੁਤ ਐਲੀਗੈਂਟ ਲੱਗਦਾ ਵਾ ਤੇ ਕੋਈ ਤੁਹਾਨੂੰ ਇੱਦਾਂ ਦਾ ਪ੍ਰੈਸ਼ਰ ਨਹੀਂ ਹੁੰਦਾ, ਹਾਂ ਮੈਂ ਇੰਨੇ ਪੈਸੇ ਲਾਏ ਆ, ਹੁਣ ਇਹਦਾ ਇਹ ਨਾ ਹੋ ਜਾਏ, ਉਹ ਨਾ ਹੋਵੇ। ਜਿੰਨੇ ਕੁ ਦੀ ਉਹਦੀ ਪ੍ਰਾਈਸ ਹੁੰਦੀ ਆ, ਉਨੀ ਕੁ ਵਾਰੀ ਆਪਾਂ ਪਾ ਲੈਂਦੇ ਹਾਂ। ਸੋ ਅਸੀਂ ਜੇ ਇਸ ਤਰ੍ਹਾਂ ਦੀ ਗੱਲ ਆਪਦੇ ਮਨ ਵਿੱਚ ਤੇ ਇੱਥੇ ਰੱਖੀਏ, ਦਿਮਾਗ 'ਚ ਤੇ ਇੱਥੇ ਰੱਖੀਏ, ਇੱਥੋਂ ਹੀ ਸਿਗਨਲ ਜਾਂਦੇ ਆ ਸਾਡੇ ਸਿਰ ਨੂੰ, ਉੱਥੋਂ ਹੀ ਸਾਡਾ ਦਿਮਾਗ ਜ਼ਿਆਦਾ ਭੌਂ ਜਾਂਦਾ ਵਾ। ਤੇ ਇਹਦੇ ਵਿੱਚ ਅਸੀਂ ਐਂ ਇਸ ਤਰ੍ਹਾਂ ਕਰ ਸਕਦੇ ਹਾਂ ਬਈ ਆਪਦੇ ਮਨ ਨੂੰ ਤੁਸੀਂ ਖੁਸ਼ ਰੱਖੋ, ਤੁਸੀਂ ਪੂਰੇ ਐਨ ਆਪਦੇ ਮਨ ਨੂੰ ਪੱਕਾ ਕਰੋ ਵੀ ਜਿਹੜੇ ਫੰਕਸ਼ਨ 'ਤੇ ਮੈਂ ਜਿਹੜੇ ਕੱਪੜੇ ਪਾਏ ਆ, ਉਹ ਮੇਰੇ ਬਹੁਤ ਸੋਹਣੇ ਆ, ਮੈਂ ਸਾਰਿਆਂ ਤੋਂ ਬਹੁਤ ਸੋਹਣੀ ਲੱਗਦੀ ਹਾਂ। ਨਾਲ ਜੁਐਲਰੀ ਪਾ ਲਓ, ਮੇਕਅਪ ਉੱਦਾਂ ਦਾ ਕਰ ਲਓ, ਬਹੁਤ ਵਧੀਆ ਲੱਗੂਗਾ ਉਹ, ਸਿੰਪਲ ਤੇ ਐਲੀਗੈਂਟ, ਵੈਰੀ ਨਾਈਸ। ਤੇ ਇਹਦੇ ਨਾਲ ਹੁਣ ਸਾਨੂੰ ਕਿਹੜਾ ਇਹ ਜੇ ਅਸੀਂ ਬਹੁਤ ਵਧੀਆ ਪਾ ਲਿਆ ਸੀਗਾ, 10-15 ਹਜ਼ਾਰ ਦਾ, ਅਸੀਂ 20,000 ਦਾ ਪਾ ਕੇ ਆ ਗਏ ਹਾਂ, ਉਹ ਕਈਆਂ ਲੋਕਾਂ ਦਾ ਤੁਹਾਡਾ ਇੱਦਾਂ ਲੱਗਦਾ ਬਸ ਵੀ ਜਾਣੀ ਦੀ ਹੁਣ ਹੀ ਉਹ ਬਹੁਤ ਫਨੀ ਲੱਗਦੇ ਹੁੰਦੇ ਆ। ਤੇ ਮੈਂ ਹੁਣ ਹਮੇਸ਼ਾ ਜਿਵੇਂ ਸਾੜੀ ਦਾ ਸੂਟ ਸਮਾ ਲੈਣਾ ਵਾ ਤੇ ਉਹਦੇ ਨਾਲ ਵਧੀਆ ਐਨ ਆਪਦਾ ਪਿਓਰ ਦਾ ਦੁਪੱਟਾ ਲੈ ਲੈਣਾ ਵਾ ਤੇ ਉਹ ਵੀ ਬਹੁਤ ਵਧੀਆ ਲੱਗਦੇ ਆ, ਸਿੰਪਲ ਐਂਡ ਐਲੀਗੈਂਟ। ਸੋ ਅਸੀਂ ਆਪਣੀ ਜਿਹੜੀ ਮਨੀ ਆ, ਉਹਨੂੰ ਅਸੀਂ ਸੇਵ ਕਰ ਸਕਦੇ ਹਾਂ। ਹਮੇਸ਼ਾ ਅਸੀਂ ਬਜਟ ਦੇ ਵਿੱਚ ਰਹੀਏ। ਦੇਖ ਲਓ ਸਾਡੀ ਵੀ ਪੋਕਟ ਕਿੰਨੀ ਕੁ ਅਲਾਓ ਕਰਦੀ ਆ, ਉੱਥੇ ਕੁ ਤੱਕ ਜਾਓ। ਐਂ ਤਾਂ ਹੁਣ ਮਹਿੰਗੇ ਤੋਂ ਮਹਿੰਗਾ ਆਪਾਂ ਕਿਸੇ ਦੀ ਰੀਸ ਨਹੀਂ ਕਰ ਸਕਦੇ। ਉਹ ਵੀ ਲੋਕ ਹੈਗੇ ਆ ਬਥੇਰੇ, ਪਰ ਰੋਂਦੇ ਉਹ ਵੀ ਆ। ਤੇ ਜਿਹੜਾ ਮਹਿੰਗਾ ਰੋਵੇ ਵਾਰ-ਵਾਰ ਤੇ ਸਸਤਾ ਰੋਵੇ, ਸਸਤਾ ਰੋਵੇ ਵਾਰ-ਵਾਰ ਤੇ ਮਹਿੰਗਾ ਰੋਵੇ ਇੱਕ ਵਾਰ, ਇਹ ਕਹਾਵਤ ਤਾਂ ਬਣੀ ਆ, ਪਰ ਕੱਪੜਿਆਂ ਦੇ ਵਿੱਚ ਨਹੀਂ ਇਹ ਹੁੰਦੀ ਗੀ। ਸੋ ਅਸੀਂ ਇਹਨੂੰ ਇਸ ਤਰ੍ਹਾਂ ਆਪਦੇ ਆਪ ਨੂੰ ਐਨਕਰੇਜ ਕਰੀਏ ਵੀ ਅਸੀਂ ਕੱਪੜਿਆਂ 'ਤੇ ਬਹੁਤੇ ਪੈਸੇ ਨਹੀਂ ਲਾਉਣੇ ਗੇ। ਹੁਣ ਤਾਂ ਜਿਹੜੇ ਬੱਚੇ ਆ, ਉਹ ਵੀ ਬਹੁਤ ਸਿਆਣੇ ਹੋਏ ਹੋਏ ਆ, ਉਹ ਵੀ ਕਹਿੰਦੇ ਵੀ ਕੱਪੜੇ ਦਾ ਕੀ ਫਾਇਦਾ, ਤੁਸੀਂ ਸਸਤੇ ਸਟੋਰਾਂ ਤੋਂ ਲੈ ਲਓ, ਡਜ਼ਨਟ ਮੈਟਰ, ਦੋ ਵਾਰੀ ਪਾ ਲਓ, ਚਾਰ ਵਾਰੀ ਪਾ ਲਓ, ਬਸ ਚੈਰਿਟੀ 'ਤੇ ਦੇ ਦਿਓ, ਕਿਸੇ ਨੂੰ ਦੇ ਦਿਓ ਇੱਥੇ। ਬਈ ਇਹ ਗੱਲ ਮੈਂ ਕਹਿੰਦੀ ਉਹਨਾਂ ਦੇ ਰੂਲ ਬਹੁਤ ਵਧੀਆ। ਅਸੀਂ ਕਿੰਨੀ ਜਿਹੜੀ ਗੱਲਾਂ ਨਾ ਅਸੀਂ ਆਹ ਬੱਚਿਆਂ ਤੋਂ ਸਿੱਖਦੇ ਹਾਂ। ਉਹ ਕਹਿੰਦੇ ਵੇਸਟ ਆਫ ਮਨੀ ਆ, ਸਾਨੂੰ ਕਹਿ ਦਿੰਦੀਆਂ ਕੁੜੀਆਂ ਮੇਰੀਆਂ, ਕਹਿ ਦਿੰਦੀਆਂ, "ਮਮ, ਵੇਸਟ ਆਫ ਮਨੀ।" ਤੇ ਹੁਣ ਸਾਨੂੰ ਅਸੀਂ ਲੱਗਦਾ, ਲੈ ਇਹ ਕਿਵੇਂ ਹੁੰਦਾ, ਆਪਦਾ ਸ਼ੌਂਕ ਪੂਰਾ ਕਰਨਾ ਚਾਹੀਦਾ। ਸੋ ਸੱਚੀ ਆ, ਹੁਣ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਤੁਸੀਂ ਵੀ ਆਪਦਾ ਮਾੜਾ ਮੋਟਾ ਦੇਖਿਓ, ਜੇ ਤੁਹਾਨੂੰ ਗੱਲ ਚੰਗੀ ਲੱਗੀ ਤਾਂ ਉਹਨੂੰ ਦੇਖ ਲਓ ਵੀ ਤੁਸੀਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਿਓ ਤੇ ਬੈਲ ਕਰ ਦਿਓ। ਓਕੇ, ਸਤਿ ਸ਼੍ਰੀ ਅਕਾਲ ਜੀ।